Don't believe everything you see on social media, but I think ਆਪਣਾ ਮਾਈਂਡ ਚੀਜ਼ ਹੀ ਉਦਾਂ ਦੀ ਹੈ ਕਿ ਜਿਹੜਾ ਆਪਣੀਆਂ ਅੱਖਾਂ ਨੂੰ ਦੇਖਦਾ, ਆਪਾਂ ਨੂੰ ਪਤਾ, ਆਪਾਂ ਫਿਰ ਵੀ ਉਹ ਚੀਜ਼ਾਂ ਨੂੰ ਬਲੀਵ ਕਰਦੇ ਹਾਂ।
ਦੇਖ ਰਹੇ ਹਾਂ।
ਤੇ ਉੱਠ ਕੇ ਆਪਣਾ ਕਿੱਦਾਂ ਦਾ ਫੇਸ ਲੱਗਦਾ ਹੁੰਦਾ ਜਾਂ ਬਿਨਾਂ ਮੇਕਅਪ ਤੋਂ, I try to share all that, ਕਿਉਂਕਿ ਜੇ ਆਡੀਅੰਸ ਜਾਂ ਕੋਈ ਵੀ ਤੁਹਾਡਾ ਸੋਸ਼ਲ ਮੀਡੀਆ ਦੇਖ ਰਿਹਾ, ਜੇ ਉਹ ਤੁਹਾਡੇ ਨਾਲ ਰਿਲੇਟ ਕਰ ਰਿਹਾ, that means ਕਿ ਤੁਸੀਂ ਫਿਰ ਲਾਈਫ ਦੇ ਜ਼ਿਆਦਾ ਨੇੜੇ ਹੋ, ਕਿਉਂਕਿ ਉਹ ਇਦਾਂ ਨਹੀਂ ਕਹਿਣਗੇ, "Okay, like she is some social media person, ਹਨਾ, her life look so perfect," ਕਿਉਂਕਿ ਕਿਸੇ ਦੀ ਲਾਈਫ ਪਰਫੈਕਟ ਨਹੀਂ ਹੁੰਦੀ।
ਇੱਕ
ਸੋਸ਼ਲ ਮੀਡੀਆ ਤੇ ਇਨਫਲੂਐਂਸਰਸ ਜਾਂ ਪੀਪਲ ਇਨ ਜਨਰਲ, ਉਹ ਸਿਰਫ ਆਪਣੀ ਗੁੱਡ ਚੀਜ਼ਾਂ ਸ਼ੇਅਰ ਕਰਦੇ ਆ, ਹਨਾ। ਕੋਈ ਵੀ ਜੇ ਕਿਸੇ ਦੇ ਰਿਲੇਸ਼ਨਸ਼ਿਪ 'ਚ ਲੜਾਈ ਹੋ ਰਹੀ ਆ, ਉਹ ਆਫ ਕੋਰਸ ਉਹ ਨਹੀਂ ਪੋਸਟ ਕਰਨਗੇ, ਹਨਾ, ਕਿਉਂਕਿ ਸੋਸ਼ਲ ਮੀਡੀਆ ਅਗੇਨ ਬੈਡ ਵੀ ਆ, ਗੁੱਡ ਵੀ ਆ।
ਨਹੀਂ ਸ਼ੋ ਕਰ। ਗੁੱਡ ਵੀ ਹੈ।
ਤੇ ਜੇ ਤੁਸੀਂ ਉਹਨੂੰ ਇੱਕ ਰਿਸਪੌਂਸਿਬਿਲਟੀ ਸਮਝ ਕੇ ਚੱਲੋ ਤੇ ਜੇ ਤੁਸੀਂ ਆਪਣਾ ਗੁੱਡ ਪਾਰਟ ਜਾਂ ਉਹ ਪਰਫੈਕਸ਼ਨ ਸ਼ੇਅਰ ਕਰਦੇ ਹੋ, then you should be open to also sharing the not so good parts of your life.
ਤੇ ਤਾਂ ਤੁਸੀਂ ਵੀ ਬਹੁਤ ਐਕਟਿਵ ਹੋ, ਤਾਂ ਜਿਹੜਾ ਕੰਟੈਂਟ ਤੁਸੀਂ ਬਣਾਉਂਦੇ ਹੋ, ਤੁਸੀਂ ਸੋਚਦੇ ਹੋ ਪਹਿਲਾਂ ਵੀ ਮੈਂ ਇੱਦਾਂ ਬਣਾਉਣਾ, ਵੀ ਤੁਸੀਂ ਵੀ 10 ਮਿੰਟ 'ਚ ਕਰ ਲੈਣਾ?
ਨਹੀਂ, ਮੈਨੂੰ ਨਾ ਐਕਚੁਅਲੀ ਮੈਨੂੰ ਸੋਸ਼ਲ ਮੀਡੀਆ ਐਕਚੁਅਲੀ ਬਹੁਤ ਹਾਰਡ ਲੱਗਦਾ ਪੋਸਟ ਕਰਨਾ, ਕਿਉਂਕਿ ਉਹ I think ਆਪਾਂ ਕੰਮ ਲਈ ਪੋਸਟ ਕਰਦੇ ਹਾਂ, ਬਟ ਉੱਦਾਂ ਲਾਈਕ ਫੋਟੋਆਂ ਪਾਉਣੀਆਂ, ਲਾਈਕ ਆਪਾਂ ਕੀ, ਮੈਨੂੰ ਸਮਝ ਨਹੀਂ ਲੱਗਦੀ ਵੈਸੇ। ਮੈਨੂੰ ਵੀ ਹੁਣ ਲਾਈਕ ਐਕਟਿੰਗ ਕਰਕੇ ਉਹ ਮਜ਼ਾ ਆਉਂਦਾ, ਪਰ ਪੋਸਟਾਂ ਚਲੋ ਆਪਾਂ ਆਪਣੇ ਕੰਮ ਕਰਕੇ ਪਾਉਂਦੇ ਹਾਂ, ਬਟ ਮੈਨੂੰ ਇੰਨਾ ਨਹੀਂ ਹੈਗਾ ਸੋਸ਼ਲ ਮੀਡੀਆ ਦਾ ਜੇ।
ਤੇ ਇੱਕ ਸੈਲੈਬ੍ਰਿਟੀ ਲਾਈਫ ਦੀ ਜੇ ਆਪਾਂ ਗੱਲ ਕਰੀਏ ਨਾ, ਤੇ ਉਹ ਕਿਤੇ ਨਾ ਕਿਤੇ ਫਿਰ ਸੋਸ਼ਲ ਮੀਡੀਆ ਨਾਲ ਲਿੰਕਡ ਹੋ ਜਾਂਦੀ ਹੈ, ਮੇਨਟੇਨ ਕਰਕੇ ਰੱਖਣਾ ਪੈਂਦਾ ਵੀ ਤੁਸੀਂ ਆਪਣੀ ਲਾਈਫ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ ਤਾਂ ਕਿ ਉਹ ਦੇਖ ਰਹੇ ਨੇ ਤੁਹਾਨੂੰ, ਕਿਉਂਕਿ ਇਹ ਜ਼ਰੂਰੀ ਹੈ ਕਿਤੇ ਨਾ ਕਿਤੇ।
ਹਾਂਜੀ। ਯਾ,
ਤੇ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ?
I think ਕਈ ਆਰਟਿਸਟ ਔਰ ਕਈ ਜਸਟ ਇਨ ਜਨਰਲ, ਉਹ ਬਹੁਤ ਉਹ ਹੁੰਦੇ ਆ ਲਾਈਕ ਕਿ ਮੈਂ ਆ ਇੱਦਾਂ ਦੀਆਂ ਫੋਟੋਆਂ ਪਾਉਣੀਆਂ, I have to look perfect, I have to be this way, ਹੈ ਨਾ, to present myself. I think ਉਹ ਇੰਪੋਰਟੈਂਟ ਆ ਕਿ ਤੁਸੀਂ ਆਪਣੀ ਬੈਸਟ ਸਾਈਡ ਪ੍ਰੈਜ਼ੈਂਟ ਕਰੋ, ਕਿਉਂਕਿ ਤੁਹਾਡੇ ਪੋਟੈਂਸ਼ੀਅਲ ਕੰਮ ਲਈ ਤੁਹਾਨੂੰ ਦੇਖ ਰਹੇ ਆ ਤੁਹਾਡੇ ਸੋਸ਼ਲ ਮੀਡੀਆ, ਹੈ ਨਾ। ਬਟ I think ਉਹਦੇ ਨਾਲ ਨਾਲ ਤੁਹਾਨੂੰ ਆਪਣੇ ਆਪ ਨੂੰ ਟਰੂ ਹੋਣਾ ਵੀ ਇੰਪੋਰਟੈਂਟ ਆ। ਸੋ ਮੈਂ ਟਰਾਈ ਕਰਦੀ ਹਾਂ ਕਿ ਗੁੱਡ ਫੋਟੋਜ਼ ਪਾਵਾਂ, ਬਟ ਮੈਂ ਆਪਣੇ ਜਿੱਦਾਂ ਦੀ ਮੈਂ ਹੈਗੀ ਆ, ਮੈਂ ਉਹ ਸਟੋਰੀਜ਼ 'ਤੇ ਜਾਂ ਪੋਸਟ 'ਚ ਸ਼ੇਅਰ ਕਰ ਲੈਂਦੀ ਹਾਂ, ਕਿਉਂਕਿ ਮੈਨੂੰ ਲੱਗਦਾ ਤੁਹਾਡੇ ਨਾਲ ਰਿਲੇਟੇਬਿਲਿਟੀ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਜੇ ਆਡੀਅੰਸ ਜਾਂ ਕੋਈ ਵੀ ਤੁਹਾਡਾ ਸੋਸ਼ਲ ਮੀਡੀਆ ਦੇਖ ਰਿਹਾ, ਜੇ ਉਹ ਤੁਹਾਡੇ ਨਾਲ ਰਿਲੇਟ ਕਰ ਰਿਹਾ, that means ਕਿ ਤੁਸੀਂ ਫਿਰ ਲਾਈਫ ਦੇ ਜ਼ਿਆਦਾ ਨੇੜੇ ਹੋ, ਕਿਉਂਕਿ ਉਹ ਇਦਾਂ ਨਹੀਂ ਕਹਿਣਗੇ, "Okay, like she is some social media person, ਹਨਾ, her life look so perfect," ਕਿਉਂਕਿ ਕਿਸੇ ਦੀ ਲਾਈਫ ਪਰਫੈਕਟ ਨਹੀਂ ਹੁੰਦੀ। So I think it's more important to be relatable to your audience, to people. So ਮੈਂ ਇਹ ਵੀ ਟਰਾਈ ਕਰਦੀ ਹਾਂ ਕਿ ਮੈਂ ਰਿਲੇਟੇਬਲ ਕੰਟੈਂਟ ਪਾਵਾਂ, like I don't have to look perfect all the time. ਉੱਠ ਕੇ ਆਪਣਾ ਕਿੱਦਾਂ ਦਾ ਫੇਸ ਲੱਗਦਾ ਹੁੰਦਾ ਜਾਂ ਬਿਨਾਂ ਮੇਕਅਪ ਤੋਂ, I try to share all that.
ਇੱਕ ਨਾ ਮੂਵੀ ਸੀ ਦਿਲ ਦੀਆਂ ਗੱਲਾਂ, ਸ਼ਾਇਦ ਤੁਸੀਂ ਦੇਖੀ ਹੋਵੇ, ਪਰਮੀਸ਼ ਵਰਮਾ ਤੇ ਵਾਮਿਕਾ ਗੱਬੀ। ਉਹਦੇ ਵਿੱਚ ਨਾ ਸੋਸ਼ਲ ਮੀਡੀਆ ਇਨਫਲੂਐਂਸਰਸ ਦਾ ਦਿਖਾਇਆ ਗਿਆ ਸੀ ਨਾ, ਤੇ ਉਹਦੇ ਵਿੱਚ ਉਹਨਾਂ ਨੇ ਇਹ ਦਿਖਾਇਆ ਸੀਗਾ ਕਿ ਉਸ ਮੂਵੀ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਹੁੰਦੇ ਨੇ, ਕਿਤੇ ਨਾ ਕਿਤੇ ਫੇਕ ਬਣ ਜਾਂਦੇ ਨੇ, ਕਿ ਉਹਨਾਂ ਦੀ ਲਾਈਫ ਉਹ ਫੇਕ ਦਿਖਾਉਂਦੇ ਨੇ, ਤੇ ਉਹ ਕਹਿੰਦੇ ਨੇ ਵੀ ਜੇ ਉਹ ਜਿੰਮ ਆ ਰਿਹਾ, ਪ੍ਰੋਟੀਨ ਖਾ ਰਿਹਾ, ਤਾਂ that's just for the camera, not in real. ਆਪ ਉਹ ਸਾਈਡ ਤੇ ਰੱਖ ਦਿੰਦੇ ਨੇ। ਤੇ ਸੋਸ਼ਲ ਮੀਡੀਆ ਕਿਤੇ ਨਾ ਕਿਤੇ ਨਾ ਬੱਚਿਆਂ ਨੂੰ ਫਿਰ ਇਹ ਵੀ ਖਰਾਬ ਕਰ ਰਿਹਾ ਸ਼ਾਇਦ, ਕਿ ਹੈ ਨਾ, ਸੋਸ਼ਲ ਮੀਡੀਆ ਇਨਫਲੂਐਂਸਰਸ ਕਰਦੇ ਕੁਛ ਹੈ, ਦਿਖਾਉਂਦੇ ਕੁਛ ਹੈ, ਹੁੰਦਾ ਕੁਛ ਹੈ, ਪਰ ਬੱਚੇ ਉਸਨੂੰ ਹੀ ਸਹੀ ਸਮਝ ਲੈਂਦੇ ਨੇ। ਫਿਰ ਇਸ ਚੀਜ਼ ਦਾ ਇੰਪੈਕਟ ਸ਼ਾਇਦ ਰਿਸ਼ਤਿਆਂ 'ਤੇ ਵੀ ਪੈਂਦਾ, ਕਿਉਂਕਿ ਅੱਜ ਕੱਲ੍ਹ ਵੀਡੀਓਜ਼ ਵੀ ਬਹੁਤ ਜ਼ਿਆਦਾ ਰਿਲੇਸ਼ਨਸ਼ਿਪਸ 'ਤੇ ਬਣਨ ਲੱਗ ਗਈਆਂ ਹੈ ਨਾ, ਤੇ ਇਸ ਚੀਜ਼ ਬਾਰੇ ਕੀ ਸੋਚ?
I think ਉਹੀ ਹੈ ਕਿ ਰਿਲੇਟੇਬਿਲਿਟੀ ਦੀ ਗੱਲ ਆ ਗਈ ਅਗੇਨ। ਆਡੀਅੰਸ ਜਾਂ ਲੋਕ, ਸੌਰੀ, ਜਿਹੜੇ ਸੋਸ਼ਲ ਮੀਡੀਆ 'ਤੇ ਇਨਫਲੂਐਂਸਰਸ ਜਾਂ ਪੀਪਲ ਇਨ ਜਨਰਲ, ਉਹ ਸਿਰਫ ਆਪਣੀ ਗੁੱਡ ਚੀਜ਼ਾਂ ਸ਼ੇਅਰ ਕਰਦੇ ਆ, ਹਨਾ। ਕੋਈ ਵੀ ਜੇ ਕਿਸੇ ਦੇ ਰਿਲੇਸ਼ਨਸ਼ਿਪ 'ਚ ਲੜਾਈ ਹੋ ਰਹੀ ਆ, ਉਹ ਆਫ ਕੋਰਸ ਉਹ ਨਹੀਂ ਪੋਸਟ ਕਰਨਗੇ, ਹਨਾ। ਬਟ I think ਜੇ ਤੁਸੀਂ ਉਹ ਨਹੀਂ ਸ਼ੇਅਰ ਕਰਨਾ ਤਾਂ you don't have your relationships, your personal things should not be on social media. ਆਪਾਂ ਇੱਕ ਪਰਫੈਕਸ਼ਨ ਦਿਖਾ ਕੇ ਲਾਈਕ ਲੋਕਾਂ ਦੇ ਮਾਈਂਡ 'ਚ ਉਹ ਇਮੇਜ ਪਾ ਰਹੇ ਹਾਂ ਕਿ this is how it is. ਆਪਾਂ ਕਹਿੰਦੇ ਵੀ ਆ ਕਿ don't believe everything you see on social media, but I think ਆਪਣਾ ਮਾਈਂਡ ਚੀਜ਼ ਹੀ ਉੱਦਾਂ ਦੀ ਹੈ ਕਿ ਜਿਹੜਾ ਆਪਣੀਆਂ ਅੱਖਾਂ ਨੂੰ ਦਿਖਦਾ, ਆਪਾਂ ਈਵਨ ਦੋ ਆਪਾਂ ਨੂੰ ਪਤਾ, ਆਪਾਂ ਫਿਰ ਵੀ ਉਹ ਚੀਜ਼ਾਂ ਨੂੰ ਬਲੀਵ ਕਰਦੇ ਹਾਂ ਤੇ ਆਪਾਂ ਨੂੰ ਲੱਗਦਾ ਹਾਂ ਨਹੀਂ, ਇਹਨਾਂ ਦੀ ਰਿਲੇਸ਼ਨਸ਼ਿਪ ਸੱਚੀ ਇਦਾਂ ਹੀ ਹੋਊਗੀ। ਸੋ I think ਥੋੜ੍ਹੀ ਜਿਹੀ ਸੋਸ਼ਲ ਰਿਸਪੋਂਸੀਬਿਲਿਟੀ ਤਾਂ ਬਣਦੀ ਆ ਕਿ ਜੇ ਸਾਰੇ ਹੀ ਆਪਣੀ ਥੋੜ੍ਹੀ ਥੋੜ੍ਹੀ ਰਿਐਲਿਟੀ ਸ਼ੇਅਰ ਕਰਨ, ਕਿਉਂਕਿ ਸੋਸ਼ਲ ਮੀਡੀਆ ਅਗੇਨ ਬੈਡ ਵੀ ਆ, ਗੁੱਡ ਵੀ ਆ, ਤੇ ਜੇ ਤੁਸੀਂ ਉਹਨੂੰ ਇੱਕ ਰਿਸਪੋਂਸੀਬਿਲਿਟੀ ਸਮਝ ਕੇ ਚੱਲੋ ਤੇ ਜੇ ਤੁਸੀਂ ਆਪਣਾ ਗੁੱਡ ਪਾਰਟ ਜਾਂ ਉਹ ਪਰਫੈਕਸ਼ਨ ਸ਼ੇਅਰ ਕਰਦੇ ਹੋ, then you should be open to also sharing the not so good parts of your life.
ਤੇ ਮੈਂ ਇਹ ਗੱਲ ਜ਼ਰੂਰ ਪੁੱਛਣਾ ਚਾਹੂੰਗੀ ਕਿ ਸੈੱਟ 'ਤੇ ਤੁਹਾਡੇ ਨਾਲ ਯੋਗਰਾਜ ਸਰ ਵੀ ਸੀਗੇ, ਤੇ ਉਹਨਾਂ ਦੇ ਨਾਲ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ? ਕਿਉਂਕਿ ਜਨਰਲੀ ਸਾਰੇ ਕਹਿੰਦੇ ਬਹੁਤ ਗੁੱਸੇ ਵਾਲੇ ਨੇ, ਤੇ ਤੁਹਾਨੂੰ ਕਿੱਦਾਂ ਦੇ ਲੱਗੇ?
I think set ਤੇ ਮੇਰਾ ਇਹ ਹੁੰਦਾ ਕਿ I'm there to learn, ਹਨਾ, ਕਿ ਮੈਂ ਉੱਥੇ ਕੁਝ ਸਿੱਖਣ ਆਈ ਹਾਂ। So of course, like, everybody wants to be respected, but I think when you're working with senior artist, you have to like be open. ਉਹ you know ਉਹ ਸੀਨੀਅਰ ਨੇ ਤੁਹਾਡੇ ਤੋਂ, ਉਹਨਾਂ ਨੇ ਬਹੁਤ ਕੰਮ ਕੀਤਾ ਹੋਇਆ, ਉਹ ਏਜ 'ਚ ਵੀ ਸੀਨੀਅਰ ਨੇ, so they can easily get irritated, but I think ਮੈਂ ਟਰਾਈ ਕਰਦੀ ਕਿ ਮੈਂ ਚੀਜ਼ ਨੂੰ ਪਰਸਨਲੀ ਨਾ ਲਵਾਂ, ਕਿਉਂਕਿ ਆਪਾਂ ਕੰਮ ਤੇ ਉੱਥੇ ਸਿੱਖਣ ਗਏ ਹਾਂ, ਆਪਾਂ ਪ੍ਰੋਫੈਸ਼ਨਲੀ ਕੰਮ ਕਰਨ ਗਏ ਹਾਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।